ਦੋਸਤੋ, ਮੇਰੇ ਵੱਲੋਂ ਆਪ ਸਭ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਹੁਣ ਆਪਾਂ ਅਗਲੀ ਗੱਲ ਕਰਦੇ ਹਾਂ। ਇੱਕ ਬੇਹੱਦ ਭਿਆਨਕ ਘਟਨਾ ਵਾਪਰੀ ਪੰਜਾਬ ਦੇ ਹੁਸ਼ਿਆਰਪੁਰ ਦੇ ਪਿੰਡ ਜੇਜੋਂ ਦੇ ਅੰਦਰ। ਇੱਕ ਟਰੱਕ ਜਿਹੜਾ ਹਿਮਾਚਲ ਤੋਂ ਆ ਰਿਹਾ ਸੀ, ਤਾਂ ਜਦੋਂ ਉਹ ਹੁਸ਼ਿਆਰਪੁਰ ਦੇ ਪਿੰਡ ਜੇਜੋਂ ਦੇ ਕੋਲ ਆਉਂਦਾ, ਅਚਾਨਕ ਉਹਦੇ ਬ੍ਰੇਕ ਫੇਲ ਹੋ ਜਾਂਦੇ ਆ, ਜਿਹਦੇ ਕਰਕੇ ਉਹ ਇੱਕ ਘਰ ਦੇ ਅੰਦਰ ਵੜ ਜਾਂਦਾ ਤੇ ਉਹਨਾਂ ਦਾ ਘਰ, ਜਿਹੜੇ ਘਰ ਦੇ ਅੰਦਰ ਉਹ ਐਂਟਰ ਹੋ ਜਾਂਦਾ, ਪੂਰਾ ਢਹਿ ਢੇਰੀ ਹੋ ਜਾਂਦਾ ਉਹ ਘਰ। ਬੇਹੱਦ ਭਿਆਨਕ ਘਟਨਾ, ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿਵੇਂ ਪੂਰਾ ਘਰ ਤਹਿਸ ਨਹਿਸ ਹੋਇਆ ਪਿਆ, ਢਹਿਆ ਪਿਆ ਏ। ਦੱਸਿਆ ਜਾ ਰਿਹਾ ਕਿ ਪਹਿਲਾਂ ਇਸ ਟਰੱਕ ਦੀ ਚਪੇਟ ਵਿੱਚ ਮੋਟਰਸਾਈਕਲ ਆਏ, ਪਤਾ ਨਹੀਂ ਇੱਕ ਜਾਂ ਇੱਕ ਤੋਂ ਵੱਧ, ਇੱਕ ਮੋਟਰਸਾਈਕਲ ਦਾ ਤਾਂ ਮੈਨੂੰ ਪਤਾ ਹੈ ਕਿ ਇੱਕ ਮੋਟਰਸਾਈਕਲ ਇਸ ਟਰੱਕ ਦੀ ਚਪੇਟ ਦੇ ਵਿੱਚ ਆਇਆ। ਪਰ ਰਾਹਤ ਦੀ ਗੱਲ ਇਹ ਰਹੀ ਆ ਕਿ ਇਹ ਘਟਨਾ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿਹੜਾ ਇਹ ਘਰ ਆ, ਇਹ ਪੂਰੀ ਤਰ੍ਹਾਂ ਢਹਿ ਢੇਰੀ ਹੋ ਗਿਆ। ਦੱਸਿਆ ਜਾ ਰਿਹਾ ਕਿ ਜਦੋਂ ਇਸ ਟਰੱਕ ਦੇ ਬ੍ਰੇਕ ਫੇਲ ਹੋਏ ਤਾਂ ਫਿਰ ਡਰਾਈਵਰ ਸੀਗਾ ਜਿਹੜਾ ਇਸ ਟਰੱਕ ਦਾ, ਉਹ ਕਿਸੇ ਤਰੀਕੇ ਲੋਕਾਂ ਦੀ ਜਾਨ ਬਚਾਉਣਾ ਚਾਹੁੰਦਾ ਸੀ। ਪਹਿਲਾਂ ਹੀ ਇੱਕ ਜਿਹੜਾ ਮੋਟਰਸਾਈਕਲ ਇਹਦੀ ਲਪੇਟ ਦੇ ਵਿੱਚ ਆ ਚੁੱਕਾ ਸੀ, ਤਾਂ ਉਸ ਨੇ ਅਚਾਨਕ ਜਦੋਂ ਇਹਦਾ ਮੋੜ ਕੱਟਿਆ ਤਾਂ ਟਰੱਕ ਜਿਹੜਾ ਉਹ ਘਰ ਦੇ ਅੰਦਰ ਐਂਟਰ ਹੋ ਜਾਂਦਾ, ਜਿਹਦੇ ਕਰਕੇ ਜਿਹੜਾ ਘਰ ਆ ਇੱਕੋ ਦਮ ਪੂਰਾ ਮਲਬੇ ਵਿੱਚ ਤਬਦੀਲ ਹੋ ਜਾਂਦਾ ਏ, ਪੂਰਾ ਘਰ ਢਹਿ ਢੇਰੀ ਹੋ ਜਾਂਦਾ ਏ। ਤਾਂ ਉੱਥੇ ਲੋਕਾਂ ਦਾ ਵੱਡੀ ਗਿਣਤੀ ਇਕੱਠ ਹੁੰਦਾ ਏ। ਟਰੱਕ ਵੀ ਪੂਰੀ ਤਰ੍ਹਾਂ ਅੱਗੋਂ ਟੁੱਟ ਫੁੱਟ ਗਿਆ ਏ ਤੇ ਜਿਹੜਾ ਘਰ ਆ ਉਹ ਵੀ ਢਹਿ ਗਿਆ ਏ। ਰਾਹਤ ਦੀ ਗੱਲ ਬਸ ਇਹ ਕਿ ਇਹਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਉਂਝ ਜਿਹੜਾ ਉਹ ਘਰ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਕਿਉਂਕਿ ਘਰ ਤਾਂ ਪੂਰੀ ਤਰ੍ਹਾਂ ਢਹਿ ਢੇਰੀ ਹੋ ਗਿਆ। ਤਾਂ ਦੱਸਿਆ ਜਾ ਰਿਹਾ ਕਿ ਮੌਕੇ ਤੇ ਪੁਲਿਸ ਟੀਮਾਂ ਵੀ ਪਹੁੰਚੀਆਂ, ਉਹਨਾਂ ਨੇ ਵੀ ਜਿਹੜੀ ਇਹ ਪੂਰੀ ਘਟਨਾ ਹੋਈ ਆ, ਉਹਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਆ। ਆਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਹੀ ਰਹੇ ਹੋ ਕਿ ਕਿਵੇਂ ਪੂਰਾ ਘਰ ਮਲਬੇ ਵਿੱਚ ਤਬਦੀਲ ਹੋ ਗਿਆ ਏ। ਘਰ ਦੇ ਰੂਮਜ਼, ਕਮਰੇ ਕਮਰੇ ਦੀਆਂ ਛੱਤਾਂ ਦਿਖ ਰਹੀਆਂ ਨੇ। ਤਾਂ ਘਰ ਦਾ ਸਮਾਨ ਜਿਹੜਾ ਅੰਦਰੋਂ ਜਿਹੜਾ ਥੋੜ੍ਹਾ ਜਿਹਾ ਜਗ੍ਹਾ ਬਚੀ ਆ ਢਹਿਣ ਵੱਲੋਂ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੇ ਬਾਕੀ ਜਿਹੜਾ ਸਾਰਾ ਘਰ ਆ ਉਹ ਢਹਿ ਢੇਰੀ ਹੋ ਗਿਆ ਏ। ਤਾਂ ਕਿੰਨੇ ਸਾਰੇ ਲੋਕ ਇੱਥੇ ਇਹ ਜਿਹੜੀ ਘਟਨਾ ਸਥਾਨ ਤੇ ਪਹੁੰਚੇ ਨੇ ਤੇ ਪੁਲਿਸ ਵੀ ਇਸ ਘਟਨਾ ਸਥਾਨ ਤੇ ਪਹੁੰਚੀ ਆ। ਇਹ ਘਟਨਾ ਤੁਹਾਨੂੰ ਫੇਰ ਦੱਸ ਦਿੰਦੇ ਆ, ਇਹ ਘਟਨਾ ਹੁਸ਼ਿਆਰਪੁਰ ਦੇ ਪਿੰਡ ਜੇਜੋਂ ਦੇ ਵਿੱਚ ਵਾਪਰੀ ਆ। ਇਹ ਉਸ ਟਾਈਮ ਵਾਪਰੀ ਜਦੋਂ ਇੱਕ ਟਰੱਕ ਹਿਮਾਚਲ ਵਾਲੀ ਸਾਈਡ ਤੋਂ ਆ ਰਿਹਾ ਸੀ, ਤਾਂ ਅਚਾਨਕ ਜਦੋਂ ਜੇਜੋਂ ਪਿੰਡ ਦੇ ਕੋਲ ਪਹੁੰਚਦਾ ਏ ਤਾਂ ਉਹਦੇ ਬ੍ਰੇਕ ਫੇਲ ਹੋ ਜਾਂਦੇ ਆ। ਬ੍ਰੇਕ ਫੇਲ ਹੋਣ ਕਰਕੇ ਟਰੱਕ ਆਊਟ ਆਫ ਕੰਟਰੋਲ ਹੋ ਜਾਂਦਾ ਏ। ਟਰੱਕ ਦੀ ਚਪੇਟ ਦੇ ਵਿੱਚ ਇੱਕ ਮੋਟਰਸਾਈਕਲ ਵੀ ਆਉਂਦਾ ਏ। ਤਾਂ ਮੋਟਰਸਾਈਕਲ ਨੂੰ ਕਿਸੇ ਤਰੀਕੇ ਟਰੱਕ ਵਾਲੇ ਨੇ ਬਚਾਉਣ ਦੀ ਕੋਸ਼ਿਸ਼ ਕੀਤੀ, ਤਾਂ ਫਿਰ ਉਹਨੇ ਜਦੋਂ ਟਰੱਕ ਦਾ ਮੋੜ ਕੱਟਿਆ ਤਾਂ ਜਿਹੜਾ ਟਰੱਕ ਆ ਉਹ ਇਸ ਘਰ ਦੇ ਵਿੱਚ ਸਿੱਧਾ ਹੀ ਚਲਾ ਜਾਂਦਾ, ਜਿਹਦੇ ਕਰਕੇ ਘਰ ਦਾ ਸਾਰਾ, ਮਤਲਬ ਸਾਰਾ ਘਰ ਹੀ ਢਹਿ ਜਾਂਦਾ ਉਹਨਾਂ ਦਾ। ਕਾਫੀ ਜ਼ਿਆਦਾ ਜਿਹੜਾ ਆਰਥਿਕ ਨੁਕਸਾਨ ਆ, ਲੱਖਾਂ ਦਾ ਆਰਥਿਕ ਨੁਕਸਾਨ ਇਸ ਪਰਿਵਾਰ ਨੂੰ ਇਸ ਘਟਨਾ ਦੇ ਨਾਲ ਹੋਇਆ ਏ।